ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਟਾਈਮ ਇੱਥੇ ਹੋ ਗਿਆ ਜੀ ਪੌਣੇ ਛੇ ਦਾ, ਲੇਟ ਹੀ ਹੋ ਰਹੇ ਹਾਂ ਜੀ ਆਪਾਂ। ਗੋਹਾ ਡੇਕ ਕੇ ਫਿਰ ਮੈਸਾਂ ਨਵਾਵਾਂਗੇ, ਨੀਰਾ ਚਾਰਾ ਪਾ ਕੇ ਧਾਰਾਂ ਡੁੱਕੀ ਕੱਢਦੇ ਸੀ ਇਹਨਾਂ ਨੇ, ਫਿਰ ਅੰਦਰਲਾ ਕੰਮ ਕਰਿਆ ਏ, ਫਿਰ ਅੰਦਰਲੇ ਕੰਮ ਨੂੰ ਮਾੜੇ ਮਾੜੇ ਨਾਲ ਲੇਟ ਹੋ ਜਾਂਦਾ। ਦੁੱਧ ਬਾਅਦ ਸਾਹਮਣਾ, ਮਾੜੇ ਮਾੜੇ ਨਾਲ ਕਾਫੀ ਕੰਮ ਹੋ ਜਾਂਦਾ। ਗੋਬਰ ਗੈਸ ਵਾਲਾ ਦਾ ਅੰਦਰੋਂ ਹੀ ਪਾਉਂਦੇ। ਆਹ ਦੇਖੋ ਸਾਡੀ ਮੈਂਸ ਖੁੱਲ ਕੇ ਝੋਟੀ ਨੇ ਕੀ ਹਾਲ ਕਰਿਆ, ਸਾਰੀ ਲੇਟੀ ਖਾ ਡੋਲ ਤਾਂ ਸਾਰਾ ਕੁਛ, ਨਟ ਹੀ ਨਹੀਂ ਕੱਸਿਆ ਉਹਦੇ। ਇਹਦੇ ਨਟ ਨਾ ਕਸੋ, ਪੰਜ ਮਿੰਟ ਨਹੀਂ ਰਹਿੰਦੀ ਹੈਗੀ।
ਦੇਖਿਆ ਵੀ ਨੀ, ਉੱਠ ਕੇ ਬਾਹਰ ਨਿਕਲ ਗਈ, ਮੈਂ ਬੰਨੀ ਉੱਠ ਕੇ ਐ ਇੰਜਨ ਮੂਹਰੇ ਖੜੀ, ਉੱਠ ਕੇ ਬਾਹਰ ਵਗ ਗਈ ਮੈਂ
ਉਰਾਂ ਆਈ ਨਹੀਂ ਹੋਣਾ ਕੋਈ।
ਹੱਕ ਦਾ ਬਣਦਾ ਹੁੰਦਾ।
ਪਰਾਂ ਹੀ ਪਰਾਂ ਉਧਰ ਹੀ ਗੇਟ ਖੋਲ ਕੇ ਬਾਹਰ ਲੰਘ ਜਾਂਦੇ ਨੇ ਛੇ ਜਣੇ।
ਮੈਂ ਥੋੜਾ ਗੇਟ ਖੋਲ ਦੋ, ਗੋਹਾ ਡਾਲ ਦੂੰ।
ਰਾਜੂ ਤੋਂ ਪਿੱਛੇ ਪਾ ਦੋ। ਨੀਰਾ ਚਾਰਾ ਹੋ ਗਿਆ ਜੀ ਆਪਣੇ ਹਰਾ ਮੈਸਾਂ ਨੂੰ, ਹੁਣ ਪੰਜ ਮਿੰਟਾਂ ਦੇ ਵਿੱਚ ਵਿੱਚ ਨੀਰਾ ਖਾ ਲੈਂਦੇ ਨੇ ਫਟਾਫਟ। ਮੱਕਾ ਹੋ ਗਿਆ, ਹੁਣ ਤਾਂ ਮੱਕਾ ਵਾਧੂ ਹੋ ਗਿਆ। ਪਹਿਲਾਂ ਇੱਕ ਮਹੀਨਾ, ਇੱਕ ਡੇਢ ਮਹੀਨਾ ਇਹਨਾਂ ਸੰਨੀ ਨਾਲ ਮਸਾਂ ਉਹ ਕਰਿਆ, ਸਾਰਾ ਸਾਰੇ ਇਹਨਾਂ ਨਾਲ ਥੱਲੇ ਵਗਾ ਦਿੰਦੇ ਸੀ ਤੂੜੀ ਸਾਰੀ। ਇਹ ਵੀ ਗੋਬਰ ਗੈਸ 'ਚ ਹੀ ਪਾ ਦਾਂਗੇ।
ਆ ਗਏ, ਹੁਣ ਵੜ ਜਾਣਗੇ, ਬਣਾਤਾ ਬਲੌਗ।
ਹੈਂ,
ਆ ਗਏ ਨਹੀਂ ਕਿ ਹੁਣ ਘੁੱਸ ਜਾਣਗੇ, ਇੱਥੇ ਬਣਾਤਾ ਬਲੌਗ।
ਆ ਪੱਟ ਕੇ ਤਾਂ ਰੱਖਿਆ। ਚੌਦਾਂ ਪੰਦਰਾਂ ਕਿੱਲੇ ਜੀਰੀ ਦੇ ਲੱਗ ਗਏ ਜੀ ਆਪਣੇ, ਸਾਢੇ ਚਾਰ ਕਿੱਲੇ ਆ ਲੱਗ ਗਏ ਇੱਧਰ, ਬਾਕੀ ਆਪਣਾ ਖੇਤ ਉੱਥੇ ਸਤਾਰਾਂ ਅਠਾਰਾਂ ਕਿੱਲੇ ਅੱਗੇ ਨੇ, ਉੱਥੇ ਆਪਾਂ ਕਾਫੀ ਲਾਤੀ। ਦੇਖੋ ਰੱਬ ਮੀਂਹ ਪਾ ਦੇ ਤਾਂ ਚੰਗਾ ਹੈ ਜੀ। ਜੀਰੀ ਤਾਂ ਲਾਈ ਜਾਂਦੇ ਆ, ਬਈਏ ਕਹਿੰਦੇ ਨੇ ਅਸੀਂ ਵਿਹਲੇ ਬੈਠੇ ਹਾਂ ਸਰਦਾਰ ਜੀ ਕੰਮ ਦਿਓ। ਕੀ ਕਰੀਏ ਫਿਰ, ਆਪਦੀ ਓ ਲਵਾਈ ਜਾਂਦੇ ਹਾਂ, ਹੁਣ ਆਪਦੀ ਜ਼ਿੰਮੇਵਾਰੀ ਤੇ ਬੁਲਾਏ ਨੇ। ਇੱਥੇ ਤਾਂ ਤੂੜੀ ਬਹੁਤ ਇੰਨੀ ਕੁ ਤੂੜੀ, ਹਰਾ ਚਾਰਾ ਫਿਰ ਬਚਿਆ ਪਿਆ ਰਹਿੰਦਾ।
ਸਾਰਾ ਜਾ ਕੇ ਪੈਪ 'ਚ ਫਸ ਜਾਂਦਾ। ਸਾਰੀ ਤੂੜੀ ਡਿੱਗ ਗਈ, ਦੇਖ ਲੈ ਖੁੱਲ ਕੇ ਅੱਡੀ ਨਾ ਇਹ। ਇਹਦਾ ਨਾ ਨਟ ਦਾ ਇੱਕ ਮਿੰਟ ਦਾ ਵੀ ਵਸਾਹ ਕਰੇ। ਹੁਣ ਵੀ ਨਟ ਲੱਭ ਲਈਏ ਇਹਦਾ। ਸਾਰਾ ਦਿਨ ਤਾਂ ਸਿੰਗਾ ਜਿਹਾ ਸੰਗਲ ਫਸਾਈ ਰੱਖਦੀ ਹੈ, ਇਹਨੂੰ ਤਾਂ ਖੁੱਲਣਾ ਹੀ ਸੀ। ਵੱਡੀ ਬਾਲਟੀ ਫੜਾ। ਲੇਟ ਹੀ ਲੇਟ ਹੋਈ ਜਾਂਦੇ ਜੀ। ਪਹਿਲਾਂ ਆਪਾਂ ਵਿੱਚ ਦੀ ਹਟ ਗਏ ਸੀਗੇ, ਨੀਰਾ ਕੁੱਟਣ ਲੱਗ ਗਏ ਸੀਗੇ ਇਹ, ਫਿਰ ਮੈਸਾਂ ਨਹੀਂ ਖੜਦੇ ਜਦੋਂ ਇੰਜਣ ਚੱਲਦਾ ਹੋਵੇ। ਗੋਹਾ ਡੇਕ ਕੇ ਵਗ ਗਏ ਸੀਗੇ। ਚੱਕੀ ਹੋਰ ਪਰਾਂ ਕਰਾਈ ਹੋਈ ਨਹੀਂ। ਪਰਸੋਂ ਤੋਂ ਆਪਾਂ ਲੇਟ ਹੀ ਲੇਟ ਚੱਲ ਰਹੇ ਹਾਂ ਜੀ। ਪਰਸੋਂ ਦੇ ਇਹ ਜੀ ਹੋਇਆ ਐਡੀ ਸਾਡੇ ਘਰੇ ਤਾਂ ਵਾਪਰ ਗਿਆ ਹਾਦਸਾ। ਆਪਾਂ ਜਿਹੜਾ ਸੀਰੀ ਸਾਂਝੀ ਰੱਖਿਆ ਹੋਇਆ ਸੀ ਜੀ, ਉਹਦੀ ਡੈਥ ਹੋ ਗਈ। ਪਰਸੋਂ ਤੋਂ ਸਿਸਟਮ ਚੱਲ ਰਿਹਾ। ਪਰਸੋਂ ਤੋਂ ਅਸੀਂ ਲੇਟ ਲੇਟ, ਅੱਗੇ ਅਸੀਂ ਛੇ ਵਜੇ ਮੈਸਾਂ ਬੰਨ੍ਹ ਦਿੰਦੇ ਸੀਗੇ। ਪਰਸੋਂ ਸਵੇਰੇ ਸਵੇਰੇ ਅਸੀਂ ਚਾਹ ਬਣਾ ਕੇ ਹਟੇ ਸੀ ਹਜੇ, ਪੌਣੇ ਕੁ ਪੰਜ ਦਾ ਟਾਈਮ ਸੀਗਾ। ਪੌਣੇ ਕੁ ਪੰਜ ਵਜੇ ਉਹ ਆਉਂਦਾ ਸੀ ਸਾਡੇ ਘਰ ਨੂੰ ਜੀ ਸਾਈਕਲ ਲਈ। ਰਾਤ ਨੂੰ ਚੰਗਾ ਭਲਾ ਗਿਆ, ਪੌਣੇ ਪੰਜ ਵਜੇ ਸਵੇਰੇ ਸਾਈਕਲ ਲੈ ਕੇ ਆਉਣ ਲੱਗ ਰਿਹਾ ਸੀ, ਸੜਕ ਤੇ ਐਕਸੀਡੈਂਟ ਹੋ ਗਿਆ। ਕਿਸੇ ਨੇ ਟਰੈਕਟਰ ਲੱਗ ਰਹੇ ਸੀ ਜੀ ਭੱਠੇ ਤੇ ਮਿੱਟੀ ਵਾਲੇ, ਤੇ ਸਾਰੀ ਰਾਤ ਦੇ ਟਰੈਕਟਰ ਚੱਲਣ ਲੱਗ ਰਹੇ ਸੀ। ਪਤਾ ਨਹੀਂ ਤਾਂ ਉਸਨੂੰ ਨੀਂਦ ਆ ਗਈ ਟਰੈਕਟਰ ਵਾਲੇ ਨੂੰ, ਪਤਾ ਨਹੀਂ ਕੀ ਤਾਂ ਹੋਇਆ ਕੀ ਨਾ। ਉਹ ਤਾਂ ਵਿਚਾਰਾ ਆਪਦੀ ਇੱਕ ਸਾਈਡ ਆਉਣ ਲੱਗ ਰਿਹਾ ਸੀਗਾ, ਲਿਆ ਕੇ ਟਰੈਕਟਰ ਉਹਦੇ ਉੱਤੇ ਹੀ ਚਾੜਤਾ। ਜਿਵੇਂ ਪਹਿਲਾਂ ਟਰੈਕਟਰ ਮਾਰਿਆ, ਟਰੈਕਟਰ ਮਾਰਿਆ, ਉਹਦੇ ਵਿਚਾਰੇ ਦੇ ਕਰਮ ਮਾੜੇ, ਉਹ ਟਰਾਲੀ ਕਿਨਾਰੇ ਪਾਸੇ ਡਿੱਗ ਗਿਆ। ਜਦੋਂ ਟਰੈਕਟਰ ਨੇ ਉਸਨੂੰ ਫੇਟ ਮਾਰੀ, ਉਹ ਜੇ ਦੂਜੇ ਪਾਸੇ ਡਿੱਗ ਜਾਂਦਾ ਸ਼ਾਇਦ ਲੱਤਾਂ ਟੁੱਟ ਕੇ ਸਰ ਜਾਂਦਾ। ਉਹ ਦੂਜੇ ਸਾਈਡ ਡਿੱਗ ਗਿਆ, ਟਰਾਲੀ ਕਿਨਾਰੇ ਪਾਸੇ ਡਿੱਗ ਗਿਆ ਜੀ, ਤੇ ਉੱਤੋਂ ਦੀ ਮਿੱਟੀ ਦੀ ਭਰੀ ਹੋਈ ਟਰਾਲੀ ਉਹਦੇ ਉੱਪਰ ਦੀ ਟੱਪ ਗਈ, ਨਾਲ ਦੀ ਨਾਲ ਉੱਥੇ ਹੀ ਮੁੱਕ ਗਿਆ ਸੀ ਉਹ ਤਾਂ। ਸਵੇਰੇ ਸਵੇਰੇ ਪੌਣੇ ਪੰਜ ਦਾ ਟਾਈਮ, ਸਵੇਰੇ ਸਵੇਰੇ ਖਬਰ ਮਿਲ ਗਈ ਸੀ। ਐਵੇਂ ਲੱਗਦਾ ਜੀ ਜਿਹੜਾ ਆਪਾਂ ਬੰਦਾ ਰਲਾਇਆ ਹੁੰਦਾ, ਆਪਾਂ ਸਾਲ ਤੇ ਰਲਾਇਆ ਸੀ, ਸੀਰੀ ਸਾਂਝੀ ਆਪਾਂ ਹੀ ਰਲਾਉਂਦੇ ਵੀ ਆਪਣੇ ਦੁੱਖ ਸੁੱਖ ਦਾ ਸੀਰੀ ਹੈ ਉਹ। ਵਿਚਾਰੇ ਦਾ ਹਜੇ ਮੁੰਡਾ ਵੀ ਨਹੀਂ ਵਿਆਹਿਆ ਸੀ, ਦੋ ਕੁੜੀਆਂ ਵਿਆਹੀਆਂ ਨੇ, ਪੰਜਾਹ ਕੁ ਸਾਲ ਦੇ ਗੇੜ ਹੋਣਾ ਹਜੇ, ਪੰਜਾਹ ਸਾਲ ਦਾ ਸ਼ਾਇਦ ਹੋਇਆ ਵੀ ਨਹੀਂ ਹੋਣਾ। ਤੇ ਇੰਨਾ ਸਿਆਣਾ ਬੰਦਾ ਸੀ ਵਿਚਾਰਾ।
ਤੁਹਾਨੂੰ ਪਤਾ ਹੀ ਹੈ ਜਦੋਂ ਐਂ ਗੱਲਬਾਤ ਹੋ ਜੇ ਕਾਸੇ ਕੰਮ ਨੂੰ ਜੀ ਨਹੀਂ ਕਰਦਾ। ਆਪਾਂ ਸਾਲ ਤੇ ਰੱਖਿਆ ਸੀ ਜੀ, ਅਜੇ ਇੱਕ ਮਹੀਨਾ ਦੋ ਦਿਨ ਹੋਏ ਸੀ ਆਪਣੇ ਘਰੇ ਆਏ ਨੂੰ ਉਹਨੂੰ। ਐਨਾ ਕੁ ਉਹਨੇ ਆਪਣੇ ਘਰ ਦਾ ਅੰਨ ਪਾਣੀ ਖਾਣਾ ਸੀਗਾ। ਚੌਦਾਂ ਤਰੀਕ ਨੂੰ ਆਇਆ ਸੀ, ਇੱਕ ਜੇਠ ਨੂੰ ਜੀ ਆਪਣੇ ਘਰੇ, ਸਤਾਰਾਂ ਤਰੀਕ ਨੂੰ ਇਹ ਹਾਦਸਾ ਵਾਪਰ ਗਿਆ ਸੀ। ਇੱਕ ਮਹੀਨਾ ਦੋ ਦਿਨ ਹੋਏ ਸੀ, ਸੋਲਾਂ ਨੂੰ ਵਾਪਰ, ਸੋਲਾਂ ਨੂੰ ਕਿ ਸਤਾਰਾਂ ਸੀ, ਪਰਸੋਂ ਪਰਸੋਂ ਹੋਇਆ ਜੀ ਇਹ ਕੰਮ। ਪਤਾ ਨਹੀਂ ਸਾਡੀ ਸੜਕ ਤੇ ਇੱਥੇ ਕੀ ਹੈ ਜੀ, ਸਾਡੀ ਸੜਕ ਤੇ ਬਹੁਤ ਨਾ ਉੱਥੋਂ ਪਿੱਛੋਂ ਮਸੀਦ ਆਉਂਦੀ ਹੈ, ਮਸੀਦ ਕੋਲੋਂ ਲੈ ਕੇ ਤੇ ਆਹ ਅੱਗੇ ਟੱਪ ਜਾਂਦੇ, ਸਾਡੇ ਘਰਾਂ ਤੋਂ ਅੱਗੇ ਸੜਕ ਟੱਪ ਜਾਂਦੇ, ਇੱਥੇ ਬਹੁਤ ਸਾਰੇ ਹਾਦਸੇ ਹੀ ਵਾਪਰਦੇ ਨੇ ਆਏ ਸਾਲ।
ਹੂੰ ਹੂੰ ਖੜ ਜਾ।
ਮੈਂ ਤਾਂ ਇਸ ਪਰਾਂ ਉਹ ਅੱਗੋਂ ਹਟਾ ਨਹੀਂ ਇਹਦੇ ਗੋਹੇ ਤੇ ਬੈਠ ਜਾਂਦੀਆਂ ਨੇ।
ਇੱਥੇ ਹੱਥ ਆ ਜਾ। ਇਹਨੇ ਕਹਿ ਲਈ ਦਵਾਉਂ ਕਰੂਗੀ ਤਾਂ
ਆਪਣੀ ਝੋਟੀ ਸੂਣ ਵਾਲੀ ਸੀ ਜੀ ਪਹਿਲਣ, ਆਪਾਂ ਕਹਿੰਦੇ ਸੀ ਵੀ ਕੈਲੀ ਅੱਪੀ ਧਾਰੇ ਪਾ ਦੂਗਾ, ਨਹੀਂ ਤਾਂ ਸਾਨੂੰ ਨਮਕਣਾ ਪਊਗਾ। ਅਸੀਂ ਕਹਿੰਦੇ ਸੀ ਅੱਪੀ ਕੈਲੀ ਪਾ ਦੂਗਾ ਧਾਰੇ, ਆਪਣਾ ਨੌਕਰ ਆ ਗਿਆ ਐਕਟੀ ਦਾ। ਹੁਣ ਅਸੀਂ ਚਾਰ ਛੇ ਸਾਲ ਹੋ ਗਏ ਸੀ ਜੀ ਅਸੀਂ ਨੌਕਰ ਸਾਲ ਤੇ ਲਾਇਆ ਨਹੀਂ ਸੀ, ਅਸੀਂ ਸਿਰਫ ਮਹੀਨਿਆਂ ਦੋ ਮਹੀਨਿਆਂ ਤੇ ਬੰਦਾ ਰੱਖਦੇ ਸੀਗੇ। ਕਹਿਣ ਲੱਗੇ ਵੀ ਇੰਨੇ ਬਦੀਨ ਹੋਈ ਜਾਂਦੇ ਰਹਿਣ ਨਾਲੇ ਖੇਤ 'ਚ ਨਾਲੇ ਘਰੇ, ਵੀ ਚੱਲ ਆਪਾਂ ਬੰਦਾ ਰੱਖ ਲੈਂਦੇ ਆ, ਸਿਆਣਾ ਬੰਦਾ ਸੀ ਵਿਚਾਰਾ। ਇਹ ਸਾਡੀ ਸੜਕ ਦੀ ਗੱਲ ਕਰ ਰਹੇ ਸੀ ਆਪਾਂ। ਸਾਡੀ ਸੜਕ ਤਾਂ ਨਾ ਪਤਾ ਨਹੀਂ ਇੰਨੀ ਮਨਹੂਸ ਹੈ ਨਾ, ਇੱਕ ਡੇਢ ਕਿਲੋਮੀਟਰ ਇਹ, ਇਹਨੇ ਘੱਟੋ ਘੱਟ ਚਾਰ ਪੰਜ ਬੰਦੇ ਖਾ ਲਏ ਸਾਡੇ ਪਿੰਡ ਦੇ। ਹੋਊਗਾ ਐਕਸੀਡੈਂਟ ਇੱਥੇ ਤੇ ਨਾਲ ਦੀ ਨਾਲ ਹੀ ਬੰਦਾ ਮੁੱਕ ਜੂਗਾ, ਪਤਾ ਨਹੀਂ ਕੀ ਇੱਥੇ ਕੀ ਗੜਬੜ ਹੈ। ਆ ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੈ ਜੀ, ਆਪਣੇ ਪਿੰਡ ਦਾ ਲੰਬਰਦਾਰ ਸੀਗਾ, ਦਿਨੇ ਸਵੇਰੇ ਦਸ ਗਿਆਰਾਂ ਵਜੇ ਤੁਰਿਆ ਜਾਣ ਤੁਰਿਆ ਜਾਂਦਾ ਸੀ ਪਰਾਂ ਨੂੰ ਕੈਂਚੀਆਂ ਗਣੀ ਨੂੰ, ਤੇ ਗੱਡੀ ਨੇ ਚੱਕ ਕੇ ਮਾਰਿਆ ਤੇ ਉਹਦੀ ਵੀ ਮੌਤ ਹੋ ਗਈ ਸੀ, ਉਹ ਹਸਪਤਾਲ 'ਚ ਜਾ ਕੇ ਮੁੱਕ ਗਿਆ ਸੀਗਾ। ਚੰਗਾ ਭਲਾ ਪੈਰੀ ਤੁਰਿਆ ਜਾਂਦਾ ਸੀ, ਪਤਾ ਨਹੀਂ ਕੀ ਬਣਿਆ ਕੀ ਨਾ। ਤੇ ਕਹਿੰਦਾ ਗੇੜਾ ਜਾ ਆਇਆ, ਉਹਨੇ ਆਪ ਦੱਸਿਆ ਮੈਨੂੰ, ਗੇੜਾ ਜਾਇਆ, ਗੇੜਾ ਆ ਕੇ ਗੱਡੀ ਦੇ ਮੂਹਰੇ ਡਿੱਗ ਗਿਆ ਤੇ ਸੁਨਾਮ ਲੈ ਕੇ ਜਾਂਦੇ ਸੀਗੇ, ਸੁਨਾਮ ਰਸਤੇ 'ਚ ਹੀ ਉਸਦੀ ਮੌਤ ਹੋ ਗਈ। ਪਤਾ ਨਹੀਂ ਇੱਥੇ ਕੀ ਹੈ, ਸਾਡੇ ਤਾਂ ਬਹੁਤ ਨਫੇ ਨੁਕਸਾਨ ਹੁੰਦੇ ਨੇ। ਸਾਡਾ ਪਿੰਡ ਸਾਰਾ ਕੁਝ ਕਰੀ ਜਾਊਗਾ, ਸਭ ਕੰਮਾਂ 'ਚ ਮੂਹਰੇ ਹੈ, ਸਾਰਾ ਕੁਝ ਕਰਨਗੇ। ਪਤਾ ਨਹੀਂ ਕਿਉਂ ਇਹ ਸੜਕ ਖਾਤਰ ਇੰਨਾ ਸੋਚਦੇ ਆ ਵੀ ਇੱਥੇ ਅਖੰਡ ਪਾਠ ਕਰਾ ਲਿਆ ਜਾਵੇ, ਕੋਈ ਪੁੰਨ ਲੱਗ ਜੇ, ਆਏ ਸਾਲ ਲੱਗ ਜੇ ਚਾਹੇ ਪੁੰਨ, ਵੀ ਇੱਥੇ ਆਪਣੇ ਇੰਨੇ ਹਾਦਸੇ ਹੁੰਦੇ ਨੇ, ਇੰਨੇ ਦੁਨੀਆ ਬਾਗੀ ਸੜਕ ਤੇ ਹੈ, ਡੇਢ ਦੋ ਕਿਲੋਮੀਟਰ ਤੇ ਹੀ ਹੈ ਬਸ ਇਹ। ਸਾਡਾ ਪਿੰਡ ਉੱਥੋਂ ਸਟਾਰਟ ਹੁੰਦਾ, ਉੱਥੋਂ ਲੈ ਕੇ ਜਿੱਥੋਂ ਸਾਡਾ ਪਿੰਡ ਖਤਮ ਹੋ ਜਾਂਦਾ ਉੱਥੋਂ ਤੱਕ ਹੈ।
ਬਹੁਤ ਨੁਕਸਾਨ ਹੋਏ ਨੇ ਸੜਕ ਤੇ, ਪਰ ਪਤਾ ਨਹੀਂ ਕਿਉਂ, ਪਤਾ ਨਹੀਂ ਹੋਰ ਹਜੇ ਕਿੰਨੇ ਕੁ ਨੇ ਜਾਣਾ, ਸ਼ਾਇਦ ਤਾਂ ਨਹੀਂ ਕੋਈ ਉੱਤਾ ਵਾਚਦਾ ਇਹ ਗੱਲ ਦਾ ਵੀ ਆਪਾਂ ਕੋਈ ਅਖੰਡ ਪਾਠ ਕਰਾ ਦਈਏ, ਕੁਛ ਕਰਾ ਦਈਏ ਇੱਥੇ। ਸ਼ਾਮ ਨੂੰ ਤਾਂ ਆਪਾਂ ਕਹਿ ਦਈਏ ਜੇ ਕਿਸੇ ਦੇ ਦਾਰੂ ਪਿਆਲਾ ਪੀਤਾ ਹੁੰਦਾ ਰਾਤ ਨੂੰ ਤਾਂ ਵੀ ਤਾਂ ਉਹ ਦਿਨੇ ਐਕਸੀਡੈਂਟ ਹੁੰਦੇ ਨਾਲੇ ਦਿਨੇ ਕੀ ਕਹਿਣਾ, ਇੱਕ ਅੱਧਾ ਐਕਸੀਡੈਂਟ ਹੋਇਆ ਹੋਣਾ ਰਾਤ ਨੂੰ। ਖੜਾ ਘਰ ਦੇ ਮੈਂਬਰ ਵਾਲਾ ਕੰਮ ਹੋ ਜਾਂਦਾ ਜਦੋਂ ਬੰਦਾ ਕੋਈ ਆਪਣੇ ਨਾਲ ਸਾਲ ਤੇ ਰਲਿਆ ਹੋਵੇ, ਇੱਕ ਹਿਸਾਬ ਦਾ ਉਹ ਆਪਣੇ ਘਰ ਦਾ ਮੈਂਬਰ ਬਣ ਜਾਂਦਾ। ਅੱਗੇ ਉਹਦੇ ਨਾਲ ਅਸੀਂ ਸੰਦੇਹਾ ਹੱਥ ਨੇ ਟਾਈਮ ਨਾਲ ਰੋਟੀ ਬਣਾ ਲੈਂਦੇ ਵੀ ਉਹ ਜਾਊਗਾ ਘਰੇ ਰੋਟੀ ਬੰਨਣੀ, ਉਹ ਖੜੇ ਨਾ ਵੀ ਵਿਚਾਰਾ ਕਹੂਗਾ ਸਾਰਾ ਦਿਨ ਕੰਮ ਕਰਕੇ ਆਉਣਾ ਵੀ ਇਹਨਾਂ ਨੇ ਰੋਟੀ ਨਹੀਂ ਟਾਈਮ ਨਾਲ ਬਣਾਈ। ਹੁਣ ਮੇਰੀ ਮੰਮੀ ਵੀ ਦੋ ਦਿਨ ਹੋ ਗਏ ਕਹਿੰਦੀ ਹੈ, ਕਹਿੰਦੇ ਤੁਸੀਂ ਰੋਟੀ ਵੀ ਲੇਟ ਕਰ ਦਿੰਦੇ ਹੋ, ਅੱਗੇ ਕੈਲੀ ਦੇ ਹੱਥ ਨਾਲ ਰੋਟੀ ਟਾਈਮ ਨਾਲ ਅਸੀਂ ਬਣਾ ਲੈਂਦੀਆਂ ਸੀਗੀਆਂ, ਹੁਣ ਐਂ ਲੱਗਦਾ ਆਪ ਹੀ ਖਾਣੀ ਹੈ, ਕੁਛ ਜੀ ਵੀ ਨਹੀਂ ਕਰਦਾ, ਜਿਵੇਂ ਲੱਗਦਾ ਸਾਰਾ ਦਿਨ ਉਸੇ ਦੀਆਂ ਗੱਲਾਂ ਕਰੀ ਜਾਂਦੇ ਆ ਵੀ ਵਿਚਾਰਾ ਕੀ ਸੋਚ ਕੇ ਘਰੋਂ ਤੁਰਿਆ ਸੀ ਤੇ ਕੀ ਬਣ ਗਿਆ, ਦੇਖ ਲਓ ਰਸਤੇ 'ਚ ਹੀ ਉਹਦੇ ਨਾਲ। ਤੇ ਰੱਬ ਨੇ ਮੌਤ ਵੀ ਇੰਨੀ ਦਰਦਨਾਕ ਦਿੱਤੀ ਕਿ ਉਹਦੇ ਮੂੰਹ ਉੱਪਰ ਦੀ, ਗਰਦਨ ਉੱਪਰ ਦੀ, ਛਾਤੀ ਉੱਪਰ ਦੀ ਟਾਇਰ ਟੱਪਿਆ, ਜਾਂਦੀ ਵਾਰ ਉਹਦੇ ਟੱਬਰ ਨੇ ਉਹਦਾ ਮੂੰਹ ਤੱਕ ਨਹੀਂ ਦੇਖਿਆ, ਇੰਨੀ ਬੁਰੀ ਹਾਲਤ ਸੀਗੀ ਉਹਦੀ ਵੀ ਜਾਂਦੀ ਵਾਰ ਉਹਦਾ ਮੂੰਹ ਵੀ ਨਹੀਂ ਦੇਖ ਸਕਿਆ ਉਹਦਾ ਪਰਿਵਾਰ। ਵੀ ਰੱਬ ਨੇ ਮੌਤ ਦੇਣੀ ਸੀ, ਘੱਟੋ ਘੱਟ ਹੋਰ ਥਾਵੇਂ ਟਰਾਲੀ ਟੱਪ ਜਾਂਦੀ, ਮੁੱਕ ਜਾਂਦਾ, ਪਰਿਵਾਰ ਮੂੰਹ ਤਾਂ ਦੇਖ ਲੈਂਦਾ। ਆਪਾਂ ਹੀ ਕਹਿੰਦੇ ਵੀ ਜਾਂਦੀ ਵਾਰ ਮੂੰਹ ਦੇਖ ਲਈਏ, ਉਹਦਾ ਵਿਚਾਰੇ ਦਾ ਜਾਂਦੀ ਵਾਰ ਮੂੰਹ ਵੀ ਨਹੀਂ ਦੇਖ ਸਕਿਆ ਕੋਈ। ਮੈਂ ਆਪਾਂ ਨਵਾ ਕੇ ਬਾਹਰ ਬੰਨਤੀਆਂ ਜੀ, ਫਰਸ਼ ਧੋ ਦਈਏ ਆਪਾਂ। ਐਨੇ ਵੈਸੇ ਮੈਂ ਖੜੀਆਂ ਉੱਪਰ ਨਵਾ ਦਿੰਦੇ, ਚੱਲ ਫਰਸ਼ ਧੋਤਾ ਜਾਂਦਾ, ਥੋੜਾ ਜਿਹਾ ਪਾਣੀ ਬਸ ਡੋਲ ਕੇ ਸਾਨੂੰ ਸਰ ਜਾਂਦਾ, ਨਹੀਂ ਤਾਂ ਬਾਹਲਾ ਪਾਣੀ ਵੇਸਟ ਹੋਵੇ ਕਿ ਉਹਨਾਂ ਦਾ ਫਰਸ਼ ਧੋਤੇ ਬਿਨਾਂ ਨਹੀਂ ਸਰਦਾ। ਨਾਲੇ ਮੈਸਾਂ ਖੋਲ ਕੇ ਨਵਾਈਏ ਫਿਰ ਜ਼ਿਆਦਾ ਪਾਣੀ ਖਰਾਬ ਹੋਈ ਜਾਂਦਾ ਰਹਿੰਦਾ। ਫਰਸ਼ ਵੀ ਆਪਾਂ ਬਸ ਥੋੜਾ ਜਿਹਾ ਧੋਣੇ ਸੀ ਇੱਥੇ ਮੈਸਾਂ ਨਵਾਉਣੇ, ਅੱਗੋਂ ਆਪਾਂ ਅੰਦਰੋਂ ਨਹੀਂ ਧੋਂਦੇ ਫਰਸ਼, ਇੰਨਾ ਪਾਣੀ ਕਾਹਨੂੰ ਖਰਾਬ ਕਰੀ ਜਾਣਾ। ਹੁਣ ਆਰਾਮਦਾਰ ਰਹੂਗੀ ਜੇ ਆਪਣਾ ਸਾਰਾ ਪਾਣੀ ਆਪਣੀ ਜੀਰੀ 'ਚ ਜਾਈ ਜਾਊਗਾ। ਇੱਧਰ ਪਾਈਪ ਲਾ ਰੱਖੀ ਆਪਾਂ, ਸਾਰਾ ਪਾਣੀ ਆਪਣੀ ਝੋਨੇ 'ਚ ਜਾਂਦਾ।
ਆਪਾਂ ਨੂੰ ਜਿਉਂਦੇ ਜੀਆਂ ਨੂੰ ਸਾਰੇ ਕੰਮ ਕਰਨੇ ਪੈਂਦੇ ਨੇ ਜੀ, ਜਿਹੜੇ ਵਗ ਜਾਂਦੇ ਨੇ ਉਹੀ ਛੱਡ ਜਾਂਦੇ ਨੇ। ਵਿਚਾਰਾ ਸਾਡੇ ਨਾਲ ਮੈਸਾਂ ਬਣਵਾਉਂਦਾ, ਕਹਿ ਦਿੰਦਾ ਖੜ ਜਾਂਦਾ, ਕਹਿੰਦਾ ਖੇਤ ਕਣੀ ਜਾ ਕੇ ਗੇੜਾ ਮਾਰ ਕੇ ਆ ਕੇ ਕਹਿੰਦਾ ਚੱਲ ਮੈਸਾਂ ਬਣਾ ਦਈਏ ਬਾਹਰ, ਵੀ ਚੱਲ ਉਹ ਛੇਤੀ ਬੰਨੀਆਂ ਜਾਣਗੀਆਂ। ਮੈਂ ਸਕਿਆ ਅਸੀਂ ਵੀ ਰੋਟੀ ਟੁੱਕ ਕਰਨਾ ਹੁੰਦਾ, ਤੁਹਾਨੂੰ ਪਤਾ ਹੈ ਖੇਤ 'ਚ ਬੰਦੇ ਹੁੰਦੇ ਨੇ, ਜ਼ਿਆਦਾ ਰੋਟੀ ਟੁੱਕ ਬਣਦਾ, ਕੰਮਾਂ ਨੂੰ ਦੁਪਹਿਰਾ ਧੁੱਪ ਚੜ ਜਾਂਦੀ ਹੈ ਫਿਰ। ਇੱਕ ਇੱਕ ਮਹੀਨਾ ਹੋਇਆ ਸਾਡੇ ਘਰੇ ਆਏ ਨੂੰ, ਐ ਲੱਗਦਾ ਵੀ ਹੁਣ ਤਿੰਨ ਦਿਨ ਹੋ ਗਏ ਆਇਆ ਨਹੀਂ ਹੋ, ਵੀ ਕੋਈ ਕੰਮ ਨਹੀਂ, ਕੋਈ ਘਰੇ ਨਹੀਂ ਹੈਗਾ, ਸੁੰਨ ਸਰਾਏ ਹੋ ਰਹੀ ਹੈ। ਨਾਲੇ ਵਿਚਾਰਾ ਜਮੀ ਨਹੀਂ ਬੋਲਦਾ ਸੀ ਕਦੇ ਨਹੀਂ, ਜੇ ਕੋਈ ਗੱਲ ਪੁੱਛ ਲੈਂਦੇ ਤਾਂ ਉਸਦਾ ਜਵਾਬ ਦੇ ਦਿੰਦਾ ਸੀ, ਨਹੀਂ ਬਸ ਚੁੱਪ ਸੀਗਾ, ਕੋਈ ਬੋਲਦਾ ਨਹੀਂ ਸੀ ਜ਼ਿਆਦਾ ਆਪਾਂ ਕਹਿ ਦਈਏ। ਨਾ ਜੀ ਖਾਦੇ ਪੀਤੇ ਬਿਨਾਂ ਸਰੇ, ਨਾ ਕੰਮ ਕਰੇ ਬਿਨਾਂ ਸਰੇ, ਕੀ ਕਰੀਏ, ਬਹੁਤ ਦੁਖੀ ਕਰਤੇ ਰੱਬ ਨੇ। ਸਾਡੇ ਕਦੇ ਨਹੀਂ ਐ ਹੋਇਆ ਸੀ ਕਦੇ ਵੀ, ਬਹੁਤ ਸਾਲ ਦੇ ਅਸੀਂ ਹੁਣੀ ਹਟੇ ਸੀ ਨੌਕਰ ਲਾਉਣ, ਪਹਿਲਾਂ ਅਸੀਂ ਲਾਇਆ ਕਰਦੇ, ਕਦੇ ਵੀ ਨਹੀਂ ਇਹੋ ਜਿਹੀ ਗੱਲਬਾਤ ਹੋਈ ਸੀਗੀ, ਪਹਿਲੀ ਵਾਰ ਬਣੀ ਹੈ ਸਾਡੇ ਨਾਲ ਇਹੋ ਜਿਹਾ ਕੰਮ। ਆ ਚੱਕੀ ਵੀ ਨਹੀਂ ਪਰਾਂ ਕਰੀ, ਕਹਿੰਦਾ ਨਾ ਉਦਣੀ ਮੁੱਕਣ ਤੋਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਮੈਂ ਕਿਹਾ ਮੈਂ ਕਿਹਾ ਇਹਨਾਂ ਨੇ ਦਾਣਾ ਪੀਸਿਆ ਸੀਗਾ, ਕੁਛ ਪੀਸਤਾ ਸੀ, ਕੁਛ ਰਹਿ ਗਿਆ ਸੀ। ਮੈਂ ਕਿਹਾ ਬਾਈ ਚੱਕੀ ਪਰਾਂ ਕਰ ਦੋ, ਵੀ ਹੁਣ ਤਾਂ ਕਿਹੜਾ ਦਾਣਾ ਪੀਸੂਗਾ, ਵੀ ਆਪਾਂ ਛੋਟੀ ਚੱਕੀ ਤੇ ਪੀ ਲਾਂਗੇ। ਕਹਿੰਦਾ ਕਾਹਨੂੰ ਭਾਈ ਤੁਸੀਂ ਬਦੀਨ ਹੋਵੋਗੀਆਂ, ਕਹਿੰਦਾ ਸਵੇਰੇ ਆਪਣਾ ਢਾਈ ਕਿੱਲਿਆਂ ਦਾ ਕੱਦੂ ਹੈ, ਆਪਾਂ ਕਰਕੇ ਤੇ ਫਿਰ ਆਪਾਂ ਦਾਣਾ ਪੀਸ ਲਾਂਗੇ, ਤੇ ਉਹ ਚੱਕੀ ਪਰਾਂ ਨਹੀਂ ਕਰੀ। ਕਹਿੰਦਾ ਕੋਈ ਗੱਲ ਨਹੀਂ ਵੀ ਆਪਾਂ ਕੱਲ ਨੂੰ ਪੀਸ ਲਾਂਗੇ, ਕਹਿੰਦਾ ਜਿੰਨਾ ਕੁ ਰਹਿ ਗਿਆ ਤਿੰਨ ਚਾਰ ਗੱਟੇ, ਕਹਿੰਦਾ ਤੇ ਛੋਟੀ ਚੱਕੀ ਤੇ ਬਾਹਲਾ ਟਾਈਮ ਲੱਗ ਜਾਂਦਾ। ਐਂ ਕੀ ਪਤਾ ਸੀ ਵਿਚਾਰੇ ਨੂੰ ਵੀ ਤੂੰ ਸਵੇਰ ਨੂੰ ਸਾਡੇ ਘਰੇ ਹੀ ਨਹੀਂ ਆਉਣਾ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਨਾਲੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। Thank you.